ਸਟਾਰਟ। ਸਾਰੇ ਬੱਚੇ ਸਕੂਲ ਪਹੁੰਚ ਗਏ ਸਨ ਡੰਡੀ। ਪਰ ਭੋਲੂ ਰਾਹ ਵਿੱਚ ਹੀ ਅਟਕ ਗਿਆ ਸੀ ਡੰਡੀ। ਭੋਲੂ ਨੂੰ ਰਸਤੇ ਵਿੱਚ ਇੱਕ ਘੁੱਗੀ ਮਿਲ ਗਈ ਡੰਡੀ। "ਕਿੰਨੀ ਸੋਹਣੀ ਨਿੱਕੀ ਜਿਹੀ ਘੁੱਗੀ," ਭੋਲੂ ਨੇ ਆਪਣੇ ਆਪ ਨੂੰ ਆਖਿਆ ਤੇ ਉਹ ਆਪਣਾ ਬਸਤਾ ਇੱਕ ਇੱਟਾਂ ਦੀ ਢੇਰੀ ਉੱਪਰ ਰੱਖ ਕੇ ਘੁੱਗੀ ਪਿੱਛੇ ਭੱਜਣ ਲੱਗ ਪਿਆ ਡੰਡੀ। ਘੁੱਗੀ ਨਿੱਕੀ ਸੀ ਡੰਡੀ। ਉਸਦੇ ਖੰਭ ਅਜੇ ਪੂਰੇ ਨਹੀਂ ਬਣੇ ਸਨ ਡੰਡੀ। ਉਹ ਅਜੇ ਪੂਰੀ ਉਡਾਰੀ ਨਹੀਂ ਭਰ ਸਕਦੀ ਸੀ ਡੰਡੀ। ਭੋਲੂ ਨੇ ਘੁੱਗੀ ਪਿੱਛੇ ਭੱਜ ਕੇ ਉਸਨੂੰ ਥਕਾ ਦਿੱਤਾ ਡੰਡੀ। ਫਿਰ ਉਸਨੇ ਦੌੜ ਲਗਾ ਕੇ ਘੁੱਗੀ ਨੂੰ ਫੜ ਲਿਆ ਡੰਡੀ। "ਮੈਂ ਇਸ ਘੁੱਗੀ ਨੂੰ ਆਪਣੇ ਨਾਲ ਲੈ ਕੇ ਜਾਵਾਂਗਾ ਡੰਡੀ। ਮੈਂ ਇਸਨੂੰ ਆਪਣੇ ਘਰ ਰੱਖਾਂਗਾ ਡੰਡੀ," ਭੋਲੂ ਨੇ ਘੁੱਗੀ ਦਾ ਸਿਰ ਪਲੋਸਦੇ ਹੋਏ ਆਖਿਆ ਡੰਡੀ। ਪਰ ਭੋਲੂ ਘੁੱਗੀ ਨੂੰ ਆਪਣੇ ਨਾਲ ਸਕੂਲ ਨਹੀਂ ਲੈ ਕੇ ਜਾ ਸਕਦਾ ਸੀ ਡੰਡੀ। ਅਧਿਆਪਕਾਂ ਨੇ ਭੋਲੂ ਨੂੰ ਘੁੱਗੀ ਲੈ ਕੇ ਜਮਾਤ ਵਿੱਚ ਨਹੀਂ ਬਹਿਣ ਦੇਣਾ ਸੀ ਡੰਡੀ। ਇਸ ਕਰਕੇ ਭੋਲੂ ਨੇ ਉੱਥੇ ਹੀ ਇੱਟਾਂ ਜੋੜ ਕੇ ਇੱਕ ਆਲਾ ਜਿਹਾ ਬਣਾ ਲਿਆ ਡੰਡੀ। ਭੋਲੂ ਨੇ ਘੁੱਗੀ ਨੂੰ ਇਸ ਆਲੇ ਵਿੱਚ ਬਿਠਾ ਦਿੱਤਾ। ਭੋਲੂ ਨੂੰ ਡਰ ਸੀ ਕਿ ਕੋਈ ਹੋਰ ਜਾਨਵਰ ਜਾਂ ਪੰਛੀ ਘੁੱਗੀ ਨੂੰ ਮਾਰ ਨਾ ਦੇਵੇ ਜਾਂ ਫਿਰ ਕੋਈ ਹੋਰ ਬੱਚਾ ਇਸ ਪਿਆਰੀ ਜਿਹੀ ਘੁੱਗੀ ਨੂੰ ਆਪਣੇ ਘਰ ਨਾ ਲੈ ਜਾਵੇ ਡੰਡੀ। ਇਸ ਕਰਕੇ ਉਸਨੇ ਹੋਰ ਇੱਟਾਂ ਜੋੜ ਕੇ ਆਲੇ ਦਾ ਮੂੰਹ ਵੀ ਬੰਦ ਕਰ ਦਿੱਤਾ। ਘੁੱਗੀ ਨੂੰ ਇੱਟਾਂ ਵਿੱਚ ਕੈਦ ਕਰਕੇ ਭੋਲੂ ਸਕੂਲ ਚਲਾ ਗਿਆ। ਉਹ ਸਾਰਾ ਦਿਨ ਜਮਾਤ ਵਿੱਚ ਬੈਠਾ ਤਾਂ ਰਿਹਾ, ਪਰ ਉਸਦਾ ਧਿਆਨ ਘੁੱਗੀ ਵਿੱਚ ਹੀ ਸੀ ਡੰਡੀ। ਭੋਲੂ ਨੇ ਸਾਰਾ ਦਿਨ ਇੱਕ ਅੱਖਰ ਵੀ ਨਾ ਪੜ੍ਹਿਆ। ਛੁੱਟੀ ਹੋਣ ਸਾਰ ਭੋਲੂ ਸਭ ਬੱਚਿਆਂ ਤੋਂ ਪਹਿਲਾਂ ਸਕੂਲੋਂ ਨਿਕਲ ਪਿਆ। ਉਹ ਸਿੱਧਾ ਉਸ ਆਲੇ ਕੋਲ ਪਹੁੰਚ ਗਿਆ ਡੰਡੀ।
ਜਿਸ ਵਿੱਚ ਉਸ ਨੇ ਘੁੱਗੀ ਨੂੰ ਬੰਦ ਕੀਤਾ ਸੀ। ਡੰਡੀ। ਭੋਲੂ ਨੇ ਆਲੇ ਅੱਗੇ ਲੱਗੀਆਂ ਇੱਟਾਂ ਵੱਲ ਵੇਖਿਆ। ਇੱਟਾਂ ਉੱਪਰ ਕਿਸੇ ਪੰਛੀ ਦੀਆਂ ਚੁੰਝਾਂ ਦੇ ਨਿਸ਼ਾਨ ਸਨ। ਡੰਡੀ। ਇਸ ਦੀ ਮਾਂ ਵੱਡੀ ਘੁੱਗੀ ਆਈ ਹੋਵੇਗੀ। ਉਹ ਚੁੰਝਾਂ ਨਾਲ ਆਲੇ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰਦੀ ਰਹੀ ਹੋਵੇਗੀ। ਡੰਡੀ। ਭੋਲੂ ਨੇ ਅਨੁਮਾਨ ਲਾਇਆ, ਹੁਣ ਤੇ ਇਹ ਪਿਆਰੀ ਜਿਹੀ ਨਿੱਕੀ ਘੁੱਗੀ ਮੇਰੇ ਨਾਲ ਜਾਵੇਗੀ। ਡੰਡੀ। ਭੋਲੂ ਨੇ ਇਹ ਆਖਦਿਆਂ ਆਲੇ ਅੱਗਿਓਂ ਇੱਟਾਂ ਹਟਾ ਦਿੱਤੀਆਂ। ਡੰਡੀ। ਘੁੱਗੀ ਆਲੇ ਵਿੱਚ ਸਹਿਮੀ ਬੈਠੀ ਸੀ। ਡੰਡੀ। ਤੂੰ ਡਰ ਨਾ, ਮੈਂ ਤੈਨੂੰ ਕੁਝ ਨਹੀਂ ਆਖਦਾ। ਘਰ ਜਾ ਕੇ ਤੇਰੀ ਖੂਬ ਸੇਵਾ ਕਰਾਂਗਾ। ਡੰਡੀ। ਭੋਲੂ ਨੇ ਘੁੱਗੀ ਨੂੰ ਆਪਣੇ ਵੱਲੋਂ ਦਿਲਾਸਾ ਦਿੱਤਾ। ਡੰਡੀ। ਉਹ ਘੁੱਗੀ ਨੂੰ ਲੈ ਕੇ ਆਪਣੇ ਘਰ ਪਹੁੰਚ ਗਿਆ। ਮਾਂ, ਵੇਖ ਮੈਂ ਅੱਜ ਕੀ ਲੈ ਕੇ ਆਇਆ ਹਾਂ। ਡੰਡੀ। ਮੈਂ ਇਸ ਨੂੰ ਆਪਣੇ ਘਰ ਰੱਖਾਂਗਾ। ਡੰਡੀ। ਮੈਂ ਇਸ ਨੂੰ ਚੋਗਾ ਪਾਇਆ ਕਰਾਂਗਾ। ਮੈਂ ਇਸ ਦੀ ਇੰਨੀ ਸੇਵਾ ਕਰਾਂਗਾ ਕਿ ਇਸ ਦਾ ਸਾਡੇ ਘਰੋਂ ਜਾਣ ਨੂੰ ਜੀਅ ਨਹੀਂ ਕਰੇਗਾ। ਡੰਡੀ। ਭੋਲੂ ਨੇ ਚਾਈਂ-ਚਾਈਂ ਆਪਣੀ ਮਾਂ ਨੂੰ ਘੁੱਗੀ ਵਿਖਾਉਂਦਿਆਂ ਆਖਿਆ। ਡੰਡੀ। ਪੁੱਤਰ, ਇਸ ਦੀਆਂ ਅੱਖਾਂ ਵਿੱਚ ਤੇ ਹੰਝੂ ਹਨ। ਡੰਡੀ। ਮਾਂ ਨੇ ਘੁੱਗੀ ਵੱਲ ਵੇਖ ਕੇ ਆਖਿਆ। ਡੰਡੀ। ਪੁੱਤਰ, ਇਹ ਆਪਣੀ ਮਾਂ ਕੋਲ ਜਾਣਾ ਚਾਹੁੰਦੀ ਹੈ। ਡੰਡੀ। ਮਾਂ ਤੋਂ ਬਿਨਾਂ ਇਹ ਓਧਰ ਗਈ ਹੈ। ਡੰਡੀ। ਇਸ ਦੀ ਮਾਂ ਇਸ ਨੂੰ ਲੱਭ-ਲੱਭ ਹਾਰ ਗਈ ਹੋਵੇਗੀ। ਡੰਡੀ। ਇਸ ਦੀ ਮਾਂ ਉੱਤੇ ਇੱਕ ਰੰਗ ਆਉਂਦਾ ਤੇ ਇੱਕ ਜਾਂਦਾ ਹੋਵੇਗਾ। ਡੰਡੀ। ਤੂੰ ਇਸ ਨੂੰ ਜਿੱਥੋਂ ਲੈ ਕੇ ਆਇਆ ਸੀ, ਉੱਥੇ ਹੀ ਵਾਪਸ ਛੱਡ ਆ। ਡੰਡੀ। ਮਾਂ ਨੇ ਦੁਬਾਰਾ ਆਖਿਆ। ਡੰਡੀ। ਪਰ ਭੋਲੂ ਘੁੱਗੀ ਨੂੰ ਵਾਪਸ ਛੱਡ ਕੇ ਆਉਣ ਲਈ ਤਿਆਰ ਨਹੀਂ ਸੀ। ਡੰਡੀ। ਉਹ ਘੁੱਗੀ ਨੂੰ ਛੱਡਣ ਦੀ ਥਾਂ ਸਗੋਂ ਮਾਂ ਨਾਲ ਬਹਿਸਬਾਜ਼ੀ ਕਰਨ ਲੱਗ ਪਿਆ।
ਪੁੱਤਰ, ਇਸ ਘੁੱਗੀ ਦੀ ਥਾਂ 'ਤੇ ਤੂੰ ਆਪਣੇ ਆਪ ਨੂੰ ਰੱਖ ਕੇ ਵੇਖ ਡੰਡੀ। ਕੀ ਤੂੰ ਆਪਣੀ ਮਾਂ ਤੋਂ ਬਿਨਾਂ ਰਹਿ ਸਕਦਾ ਹੈਂ? ਮਾਂ ਨੇ ਪੁੱਛਿਆ। ਹੁਣ ਭੋਲੂ ਕੋਲ ਕੋਈ ਜਵਾਬ ਨਹੀਂ ਸੀ ਡੰਡੀ। ਮਾਂ ਜਦੋਂ ਕਦੇ ਭੋਲੂ ਨੂੰ ਘਰ ਛੱਡ ਕੇ ਮਾਮੇ ਘਰ ਜਾਂਦੀ ਹੁੰਦੀ ਸੀ ਡੰਡੀ। ਉਹ ਪਿੱਛੋਂ ਓਦਰ ਜਾਂਦਾ ਹੁੰਦਾ ਸੀ ਡੰਡੀ। ਉਸਨੂੰ ਬੁਖ਼ਾਰ ਚੜ੍ਹ ਜਾਂਦਾ ਹੁੰਦਾ ਸੀ ਡੰਡੀ। ਭੋਲੂ ਘੁੱਗੀ ਨੂੰ ਵਾਪਸ ਉੱਥੇ ਛੱਡਣ ਤੁਰ ਪਿਆ ਜਿੱਥੋਂ ਉਹ ਲੈ ਕੇ ਆਇਆ ਸੀ ਡੰਡੀ। ਪੁੱਤਰ, ਗੱਲ ਸੁਣ, ਹੁਣ ਤੂੰ ਇਸ ਘੁੱਗੀ ਨੂੰ ਇਕੱਲਿਆਂ ਨਾ ਛੱਡੀਂ ਡੰਡੀ। ਨਿੱਕੜੀ ਜਿਹੀ ਇਸ ਘੁੱਗੀ ਨੂੰ ਕੋਈ ਹੋਰ ਜਾਨਵਰ ਜਾਂ ਪੰਛੀ ਦਬੋਚ ਲਵੇਗਾ ਡੰਡੀ। ਤੂੰ ਇਸ ਨੂੰ ਲੈ ਕੇ ਉਸੇ ਥਾਂ 'ਤੇ ਬਹਿ ਜਾਵੀਂ ਜਿੱਥੋਂ ਤੂੰ ਇਸ ਨੂੰ ਲੈ ਕੇ ਆਇਆ ਹੈਂ ਡੰਡੀ। ਇਸਦੀ ਮਾਂ ਬਾਵਰੀ ਹੋਈ ਇਸ ਨੂੰ ਲੱਭਦੀ-ਲੱਭਦੀ ਜ਼ਰੂਰ ਉੱਥੇ ਗੇੜਾ ਮਾਰੇਗੀ ਡੰਡੀ। ਉਹ ਆਪਣੇ ਬੱਚੇ ਨੂੰ ਵੇਖ ਕੇ ਖੁਸ਼ ਹੋ ਜਾਵੇਗੀ ਡੰਡੀ। ਉਹ ਜ਼ਰੂਰ ਤੇਰਾ ਧੰਨਵਾਦ ਕਰੇਗੀ ਡੰਡੀ। ਮਾਂ ਨੇ ਤੁਰੇ ਜਾਂਦੇ ਭੋਲੂ ਨੂੰ ਪਿੱਛੋਂ ਆਵਾਜ਼ ਮਾਰ ਕੇ ਹਦਾਇਤ ਦਿੱਤੀ।